ਸਾਰੀਆਂ ਸਤਿਕਾਰਯੋਗ ਤੇ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਗੋਪੀ ਜੀ, ਟੀਮਾਂ ਅਗਲੀਆਂ ਲਾਗੇ।
ਅਗਲੇ ਮੈਚ ਦੀਆਂ ਟੀਮਾਂ, ਸਿਰਥਲਾ ਦੀ ਮੈਚ ਤੋਂ ਬਾਅਦ ਜਿਹੜਾ ਮੈਚ ਹੋਣਾ ਹੈ, ਖਾਨਪੁਰ ਵਰਸਸ ਗੁਰਮਾ, ਖਾਨਪੁਰ ਵਰਸਸ ਗੁਰਮਾ, ਆਹ ਮੈਚ ਤੋਂ ਫੌਰਨ ਬਾਅਦ ਮੈਚ ਖੇਡਿਆ ਜਾਊਗਾ। ਇਹ ਖਿਡਾਰੀ ਨੋਟ ਕਰ ਲੈਣ, ਸਾਡੀ ਬੇਨਤੀ ਹੈ। ਆਓ ਸਾਹਮਣੇ ਨਿਜ਼ਾਮਪੁਰੀ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਸਰਥਲਾ ਪਿੰਡ ਹੈ ਮੇਰੇ ਪੰਜਾਬੀ ਵੀਰੋ, ਬਿਲਕੁਲ ਜਿਉਣੇ ਪੁਲਾਂ ਦੇ ਲਾਗੇ, ਜਿਹੜੇ ਪਿੰਡ ਦੇ ਜੱਸੀ ਨੇ ਜਿੰਨਾ ਟਾਈਮ ਕਬੱਡੀ ਖੇਡੀ ਹੈ, ਕਹਿੰਦੇ ਚੌਂਦੇ ਦੀ ਟੀਮ ਲਈ ਖੇਡੀ ਹੈ। ਆਓ ਸਾਹਮਣੇ ਉਸੇ ਦਾ ਪੇਂਡੂ ਇਸ ਵੇਲੇ ਨੌਜਵਾਨ ਕਰਦਾ ਹੈ ਟਰਾਈ, ਪਰ ਪੁਆਇੰਟ ਕਹਿੰਦੇ ਨਿਜ਼ਾਮਪੁਰ ਦੀ ਟੀਮ ਦੇ ਲਈ, ਤੇਜੀ ਕਲੱਬ ਨਿਜ਼ਾਮਪੁਰ ਦੀ ਟੀਮ ਦੇ ਲਈ ਅੰਕ ਦਾ ਵਾਧਾ ਹੁੰਦਾ ਹੈ। ਚੱਲ ਵੀ ਜਵਾਨਾ ਫਿਰ ਪਾ ਕਬੱਡੀ। ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਸਿਰਥਲੇ ਵਾਲਾ, ਸਿਰਥਲਾ, ਭੁਰਥਲਾ, ਜਰਗ, ਰੌਣੀ ਕਹਿੰਦੇ ਮਸ਼ਹੂਰ ਕਬੱਡੀ ਖਿਡਾਰੀ ਦੇ ਪਿੰਡ ਨੇ। ਆਓ ਸਾਹਮਣੇ ਕਹਿੰਦੇ ਭੁਰਜੀ ਤਿਆਰ ਹੈ ਮੇਰੇ ਪੰਜਾਬੀ ਵੀਰੋ।
ਆਹ ਭੁਰਜੀ ਕਹਿੰਦੇ ਨਿਜ਼ਾਮਪੁਰੀਆ ਤਿਆਰ ਹੈ, ਮਸ਼ਹੂਰ ਪਿੰਡ ਨੇ। ਆਹ ਭੁਰਜੀ ਆ। ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਤੁਹਾਡਾ ਵੀ ਨਾਂ ਬਹੁਤ ਵੱਡਾ ਸਿਆਸਤ ਦੇ ਖੇਤਰ ਦੇ ਵਿੱਚ। ਜਦੋਂ ਤੁਸੀਂ ਐਮਐਲਏ ਬਣੇ, ਆਹ ਇਲਾਕੇ ਵਿੱਚ ਜਿਵੇਂ ਕਹਿ ਲਈਏ ਵੀ ਅੜੇ ਹੋਏ ਗੱਡੇ ਕੱਢਿਆ, ਅੜੇ ਹੋਏ ਕੰਮ ਤੁਸੀਂ ਕੱਢਿਆ, ਬੜੇ ਕਹਿੰਦੇ ਭਲਾਈ ਦੇ ਕੰਮ ਕੀਤੇ, ਸਮਾਜ ਸੇਵੀ ਕੰਮ ਕੀਤੇ। ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਾਬਕਾ ਐਮਐਲਏ ਅਮਰਗੜ੍ਹ ਤੋਂ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਟੇਜ ਤੇ ਸਰਦਾਰ ਨਿਰਮਲ ਸਿੰਘ ਜੀ ਇੰਸਪੈਕਟਰ ਸਾਹਿਬ, ਉਹ ਵੀ ਪੁੱਜੇ ਹੋਏ ਨੇ। ਪਰ ਦੂਜੇ ਪਾਸੇ ਚਿੱਬ ਕੱਢ ਕੇ, ਫੱਟੇ 'ਚ ਕਿੱਲ ਗੱਡ ਕੇ, ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਔਰ ਰਾਜੇ ਖੇਲੇ ਆਪਣਾ ਵੀ ਸਿਰਾ ਹੋ ਗਿਆ, ਨਾਲੇ ਝੜੂਗੀ ਸ਼ਰੀਰਾਂ ਵਾਲੀ ਕੰਧ ਮਿੱਤਰੋ। ਇੱਕ ਪਾਸੇ 18 ਦਾ ਟਰਾਲਾ, ਇੱਕ ਪਾਸੇ ਨੈਨੋ ਗੱਡੀ, ਪਰ ਦੂਜੇ ਪਾਸੇ ਜਗਦੀਪ। ਆਹ ਪੁਆਇੰਟ ਕਹਿੰਦੇ ਜਾਫੀ ਦੇ ਵਾਸਤੇ ਜੁੜਦਾ ਹੋਇਆ ਹੈ। ਆਹ ਕਹਿੰਦੇ ਗੁਰਮੀਤ ਹੈ ਸਿਰਥਲੇ ਵਾਲਾ। ਆਹ ਕਹਿੰਦੇ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਹ ਭੁਰਜੀਆ, ਤੁਹਾਡਾ ਜਗਦੀਪ ਫੜ ਲਿਆ ਉਧਰ, ਇਹਨੂੰ ਜੱਫਾ ਲਾਓ, ਫੇਰ ਬੱਲੇ ਬੱਲੇ ਹੋਊਗੀ। ਆਓ ਸਾਹਮਣੇ ਗੁਰਮੀਤ ਕਬੱਡੀ ਪਾ ਰਿਹਾ ਹੈ, ਪਰ ਪੁਆਇੰਟ ਕਹਿੰਦੇ ਡਬਲ ਟੱਚ ਤੇ ਬੁਆਣੀ ਵਾਲਾ ਪੰਮਾ ਬਾਈ ਇਸ਼ਾਰਾ ਕਰ ਰਿਹਾ ਹੈ ਵੀ ਪੁਆਇੰਟ ਜਿਹੜਾ ਨੌਜਵਾਨ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਚੱਲ ਵੀ ਭਲਵਾਨਾ ਫਿਰ ਪਾ ਅਗਲੀ ਕਬੱਡੀ। ਅਗਲਾ ਮੈਚ ਖਾਨਪੁਰ ਤੇ ਗੁਰਮਾ। ਖਾਨਪੁਰ।
ਖਾਨਪੁਰ ਤੇ ਗੁਰਮਾ, ਖਾਨਪੁਰ ਤੇ ਗੁਰਮਾ ਦੇ ਮੁੰਡੇ ਜਲਦੀ ਦੇ ਨਾਲ ਜਿਹੜੇ ਗਰਾਊਂਡ ਦੇ ਲਾਗੇ ਰਹੇ। ਖਾਨਪੁਰ ਤੇ ਗੁਰਮਾ ਦੀਆਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਇਸ ਮੈਚ ਤੋਂ ਬਾਅਦ ਗਰਾਊਂਡ ਦੇ ਬਿਲਕੁਲ ਲਾਗੇ ਰਹਿਣ। ਇਕਬਾਲ ਸਿੰਘ ਜੀ ਝੁੰਦਾ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਧੰਨਵਾਦ ਕਰਦੇ ਹਾਂ ਅਸੀਂ ਸਾਰੇ ਜਿਹੜੇ ਨਾਲ ਆਏ ਵੀਰ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਿ ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ ਯਾਰੋ ਕਿਹਨਾਂ ਦੀਆਂ, ਲੱਗਦਾ ਉਹ ਆ ਗਏ ਨੇ ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ, ਲੱਗਦਾ ਆ ਗਏ ਨੇ। ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ, ਸਵੇਰ ਤੋਂ ਉਡੀਕ ਆ, ਇੰਤਜ਼ਾਰ ਆ। ਸਾਬਕਾ ਐਮਐਲਏ ਸਾਹਿਬ ਤੁਹਾਡਾ, ਤੁਸੀਂ ਸਾਡੇ ਨਿੱਕੇ ਸੁਨੇਹੇ ਨੂੰ ਕਬੂਲਿਆ, ਪੁੱਜੇ ਅੱਜ ਫਲੌਡ ਕਲਾਂ ਦੀ ਧਰਤੀ ਬਾਬਾ ਗੱਜਣ ਸਾਹਿਬ ਯਾਦਗਾਰੀ ਮੇਲੇ ਵਿੱਚ। ਤੁਹਾਡਾ ਸਾਰੀ ਸੰਗਤ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਜੀ ਆਇਆਂ ਜੀ।
ਪੁੱਤ ਲੱਤ ਕੱਢ ਲੈ ਨਾਲ, ਲੱਤ ਕੱਢੀ, ਲੱਤ।
ਕਿਹੜੇ ਜਿੱਤ ਗਏ ਜੀ? ਸਰਥਲਾ।
ਕਿੰਨੇ ਮੈਚ ਹੋ ਗਏ ਬਾਬਾ? ਲਿਖੀ ਚੱਲਿਆ ਕਰੋ।